ਸਮਾਂ ਨਹੀਂ ਦਿੱਤਾ ਜਾਂਦਾ ਵੀ ਉਹ ਆਪਣੀ ਗੱਲ ਸੰਸਦ ਦੇ ਵਿੱਚ ਕਰ ਸਕਣ। ਜਿਵੇਂ ਇੰਨੇ ਵਾਰੀ ਪਟੀਸ਼ਨ ਪਾਤੀ, ਲੋਕ ਸਭਾ ਦੇ ਵਿੱਚ ਗੱਲ ਕਰਨ ਵਾਸਤੇ ਸਪੀਕਰ ਨੂੰ ਅਪੀਲ ਕੀਤੀ, ਕਿੰਨੀਆਂ ਪਟੀਸ਼ਨਾਂ ਪੈ ਗਈਆਂ, ਤਾਂ ਉਹਦਾ ਹਜੇ ਤੱਕ ਜਿਵੇਂ ਹੁਣ 10 ਤਰੀਕ ਨੂੰ ਕਹਿੰਦੇ ਆ ਵੀ ਅੰਮ੍ਰਿਤਪਾਲ ਬਾਹਰ ਆਉਣਗੇ। ਚਲੋ ਉਹ ਦੇਖਣਾ ਬਣਦਾ ਵੀ ਸਰਕਾਰ ਦਾ ਕਹਿਣਾ ਕੀ ਆ, ਕਿ ਆਰਡਰ ਕੀ ਆਉਂਦੇ ਆ, ਕਿ ਅੱਗੋਂ ਸੈਸ਼ਨ ਦਾ ਕੀ ਕਹਿਣਾ ਗਾ। ਤਾਂ ਦੇਖਦੇ ਆ ਜੀ, ਜਦੋਂ ਕੋਈ ਤੁਰੰਤ ਉਧਰੋਂ ਵਿਚਾਰ ਆਏ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਹੁਣ ਗੱਲ ਇੰਨੀ ਕੁ ਜੋ ਸਿਮਰਜੀਤ ਮਾਨ ਦਾ ਇਹ ਕਹਿਣਾ ਵੀ ਸਾਡੀ ਪਾਰਟੀ 'ਚੋਂ ਉਹ ਬਾਹਰ ਆ, ਕਿਉਂਕਿ ਉਹ ਖਾਲਿਸਤਾਨ ਦੀ ਮੰਗ ਨਹੀਂ ਕਰ ਰਹੇ। ਜੇ ਹੁਣ ਆਪਾਂ ਕਹਿੰਦੇ ਆ ਵੀ ਅੰਮ੍ਰਿਤਪਾਲ ਖਾਲਿਸਤਾਨ ਦੀ ਮੰਗ ਚਾਹੁੰਦਾ, ਤਾਂ ਫਿਰ ਉਹਦੇ ਤੇ NSA ਤਾਂ ਪਹਿਲਾਂ ਹੀ ਲਾਈ ਹੋਈ ਹੈ, ਖਾਲਿਸਤਾਨੀ ਕਿਹਾਗਾ, ਦੋਨੇ ਪਾਸੇ ਫਸ ਜੂ ਅੰਮ੍ਰਿਤਪਾਲ ਦਾ। ਕਿਉਂਕਿ ਸਾਡੇ ਜਿਹੜੇ ਸਿੱਖ ਨੌਜਵਾਨ ਆ, ਉਹ ਇੰਤਜ਼ਾਰ ਕਰ ਰਹੇ ਆ ਵੀ ਕਦੋਂ ਆਊ ਅੰਮ੍ਰਿਤਪਾਲ ਪੰਜਾਬ ਦੇ ਰਾਹ ਤੇ। ਮੈਂ ਕਹਿਣਾ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਕੋਈ ਕੋਈ ਯੋਧਾ, ਜੇ ਕੋਈ ਚੰਗੇ ਰਾਹ ਤੇ ਤੋਰਦਾ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਹੈ, ਜੋ ਪੰਜਾਬ ਦੇ ਵਿੱਚ ਹੁੰਦਾ, ਤੁਹਾਡੇ ਨਾਲ ਸਾਂਝੀ ਕਰਦੇ ਗੱਲਬਾਤ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ। ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਸਿਮਰਜੀਤ ਮਾਨ ਬਾਰੇ, ਜੋ ਕਿ ਬਈ ਉਹਨਾਂ ਨੂੰ ਪੁੱਛਿਆ ਗਿਆ ਵੀ ਅੰਮ੍ਰਿਤਪਾਲ ਬਾਰੇ ਕੀ ਕਹਿਣਾ ਤੁਹਾਡਾ, ਅੰਮ੍ਰਿਤਪਾਲ ਦੀ ਪਾਰਟੀ ਬਾਰੇ। ਉਹਨਾਂ ਨੇ ਅੱਗੋਂ ਦੱਸਿਆ ਵੀ ਜੋ ਬਾਪੂ ਤਰਸੇਮ ਸਿੰਘ ਆ, ਜੋ ਕਿ ਅੰਮ੍ਰਿਤਪਾਲ ਦੇ ਪਿਤਾ ਗੇ, ਉਹਨਾਂ ਦਾ 2 ਦਿਨ ਪਹਿਲਾਂ ਬਿਆਨ ਆਉਂਦੇ ਸਾਹਮਣੇ ਵੀ ਅਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ, ਕਿਉਂਕਿ ਖਾਲਿਸਤਾਨੀ ਕਹਿ ਕੇ NSA ਲਾ ਕੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਾਂ ਸਿਮਰਜੀਤ ਮਾਨ ਦਾ ਇਹ ਕਹਿਣਾ ਵੀ ਜਦੋਂ ਉਹ ਖਾਲਿਸਤਾਨ ਦੀ ਮੰਗ ਨਹੀਂ ਕਰ ਰਹੇ ਤਾਂ ਅਸੀਂ ਉਹਨਾਂ ਦੀ ਪਾਰਟੀ ਤੋਂ ਕੀ ਲੈਣਾ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ। ਤਾਂ ਉਹਨਾਂ ਨੇ ਪੁੱਛਿਆ ਗਿਆ ਜੋ ਇੱਕ ਪੱਤਰਕਾਰ ਆ ਉਹਨਾਂ ਦੀ ਇੰਟਰਵਿਊ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਵੀ ਤੁਸੀਂ ਹੁਣ ਇਹਦਾ ਮਤਲਬ ਵੀ ਤੁਸੀਂ ਪਾਰਟੀਆਂ ਅਲੱਗ-ਅਲੱਗ ਕਰ ਚੁੱਕੇ। ਉਹ ਕਹਿੰਦੇ ਹਾਂ, ਸਾਡਾ ਕੋਈ ਲੈਣਾ ਦੇਣਾ ਨਹੀਂ ਅੰਮ੍ਰਿਤਪਾਲ ਨਾਲ, ਪਰ ਅਸੀਂ ਜੋ ਇੱਕ ਦੋ ਵਾਰ ਮਿਲੇ ਜ਼ਰੂਰ ਆ ਉਹਨਾਂ ਨੂੰ ਤੇ ਉਹਨਾਂ ਦਾ ਅਸੀਂ ਸਾਥ ਵੀ ਦਿੱਤਾ, ਪਰ ਜੋ ਹੁਣ ਜਦੋਂ ਉਹ ਖਾਲਿਸਤਾਨ ਨਹੀਂ ਚਾਹੁੰਦੇ ਤਾਂ ਅਸੀਂ ਉਹਨਾਂ ਤੋਂ ਕੀ ਲੈਣਾ, ਸਾਨੂੰ ਕੋਈ ਮਤਲਬ ਨਹੀਂ। ਤਾਂ ਉਹਨਾਂ ਤੋਂ ਇਹ ਵੀ ਪੁੱਛਿਆ ਗਿਆ ਵੀ ਅੰਮ੍ਰਿਤਪਾਲ ਦੀ ਪਾਰਟੀ ਦੇ ਮਗਰ ਕੌਣ ਆ, ਕਿਹਦਾ ਹੱਥ ਆ ਵੀ ਜੋ ਪਾਰਟੀ ਚਲਾ ਰਿਹਾ। ਉਹ ਕਹਿ ਰਹੇ ਵੀ ਇਹਦੇ 'ਚ ਸਾਨੂੰ ਨਹੀਂ ਪਤਾ, ਅੰਮ੍ਰਿਤਪਾਲ ਦੇ ਪਿਤਾ ਨੂੰ ਪੁੱਛੋ ਜਾ ਕੇ, ਜੋ ਤਰਸੇਮ ਸਿੰਘ ਆ। ਜਿਵੇਂ ਹੁਣ ਗੱਲ ਕਰੀਏ ਉਹਨਾਂ ਦੀ ਪਾਰਟੀ ਦੇ ਮੈਂਬਰ ਆ ਜਿਹੜੇ, ਜਿਵੇਂ ਸਰਬਜੀਤ ਸਿੰਘ ਖਾਲਸਾ, ਤਾਂ ਜਿੰਨਾ ਚਿਰ ਅੰਮ੍ਰਿਤਪਾਲ ਬਾਹਰ ਨਹੀਂ ਆਉਣਗੇ ਤੇ ਓਨਾ ਚਿਰ ਉਹ ਜੋ ਉਹਨਾਂ ਦੀ ਪਾਰਟੀ ਦੇ ਜੋ ਆਗੂ ਆ ਸਰਬਜੀਤ ਸਿੰਘ ਖਾਲਸਾ, ਤਰਸੇਮ ਸਿੰਘ, ਤਾਂ ਦੋ ਤਿੰਨ ਜਣੇ ਹੋਰ ਆ ਜੋ। ਤਾਂ ਜੋ ਗੱਲ ਹੁਣ ਇੰਨੀ ਕੁ ਆ ਵੀ ਅੰਮ੍ਰਿਤਪਾਲ ਦੇ ਬਾਰੇ ਇਹਨਾਂ ਨੇ ਇਹ ਕਿਹਾ ਵੀ ਖਾਲਿਸਤਾਨ ਉਹ ਮੰਗ ਨਹੀਂ ਚਾਹੁੰਦੇ, ਖਾਲਿਸਤਾਨ ਦੀ ਮੰਗ ਨਹੀਂ ਚਾਹੁੰਦੇ, ਕਿਉਂਕਿ ਤਰਸੇਮ ਸਿੰਘ ਆ ਜੋ ਬਾਪੂ, ਜੋ ਅੰਮ੍ਰਿਤਪਾਲ ਦੇ ਪਿਤਾ ਗੇ, ਉਹਨਾਂ ਦਾ ਕਹਿਣਾ 2 ਦਿਨ ਪਹਿਲਾਂ ਜੋ ਬਿਆਨ ਆਇਆ ਸਾਹਮਣੇ, ਉਹਨਾਂ ਨੇ ਕਹਿਣਾ ਵੀ ਅਸੀਂ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈਗੇ।
ਤਾਂ ਸਿਮਰਨਜੀਤ ਮਾਨ ਦਾ ਹੁਣ ਇਹ ਕਹਿਣਾ ਹੈਗਾ ਵੀ ਜਦੋਂ ਖਾਲਿਸਤਾਨ ਦੇ ਹੱਕ ਦੇ ਵਿੱਚ ਨਹੀਂ ਹੈਗਾ ਤਾਂ ਫਿਰ ਸਾਡਾ ਉਹਦੇ ਨਾਲ ਕੋਈ ਲੇਗਾ ਦੇਗਾ ਨਹੀਂ, ਸਾਨੂੰ ਕੋਈ ਮਤਲਬ ਨਹੀਂ ਉਹਨਾਂ ਤੇ, ਸਾਡੀਆਂ ਪਾਰਟੀਆਂ ਅਲੱਗ-ਅਲੱਗ ਆ। ਪਰ ਜਿਹੜਾ ਹੁਣ ਜੇ ਗੱਲ ਕਰੀਏ ਆਪਾਂ ਅੰਮ੍ਰਿਤਪਾਲ ਦੀ, ਜੇ ਇੱਕ ਪਾਸੇ ਖਾਲਿਸਤਾਨ ਕਹਿ ਵੀ ਦੇਊਗਾ ਤਾਂ ਉਹਨੂੰ NSA ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਖਾਲਿਸਤਾਨੀ ਕਹਿ ਕੇ। ਹੁਣ ਦੋਨੇ ਪਾਸੇ ਫਸਦਾ ਅੰਮ੍ਰਿਤਪਾਲ, ਕਿਉਂਕਿ ਜਦੋਂ ਇੱਕ ਪਾਸੇ ਖਾਲਿਸਤਾਨ ਦਾ ਨਾਅਰਾ ਲਾ ਕੇ ਇਹਨਾਂ ਨੇ ਕਹਿੰਦੇ ਵੀ ਖਾਲਿਸਤਾਨ ਚਾਹੁੰਦਾਗਾ ਅੰਮ੍ਰਿਤਪਾਲ ਸਿੰਘ, ਤਾਂ ਉਹਦੇ ਤੇ NSA ਲਾਈ ਗਈ, ਕਿਉਂਕਿ ਅੰਮ੍ਰਿਤਪਾਲ ਨੂੰ ਤਾਂ ਪਹਿਲੇ ਨਹੀਂ ਬਾਹਰ ਆਉਣ ਦਿੱਤਾ ਜਾ ਰਿਹਾ, ਕਿਉਂਕਿ ਕੋਈ ਨਾ ਕੋਈ ਨਵਾਂ ਤੋਂ ਨਵਾਂ ਕੋਈ ਉਹਦੇ ਉੱਤੇ ਆਰੋਪ ਲਾ ਦਿੱਤਾ ਜਾਂਦਾ, ਜੇਲ੍ਹ ਦੇ ਵਿੱਚ ਬੈਠੇ ਤੇ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਦੋਂ ਇਹਨਾਂ ਨੇ NSA ਲਾਈ ਗਈ ਸੀ, ਉਦੋਂ ਇਹਨਾਂ ਦਾ UAPA ਕਿੱਥੇ ਸੀ? ਜਦੋਂ ਇਹ ਨਵੀਂ ਪਾਰਟੀ ਬਣਨ ਜਾ ਰਹੀ ਸੀ, ਨਵੀਂ ਪਾਰਟੀ ਬਣਨ ਦਾ ਆਗਾਜ਼ ਹੋਣ ਜਾ ਰਿਹਾ ਸੀ, ਉਦੋਂ ਅਕਾਲੀ ਦਲ ਵਾਰਸ ਪੰਜਾਬ ਦੇ ਜਿਹਦਾ ਨਾਮ ਪਾਰਟੀ ਦਾ, ਤਾਂ ਉਦੋਂ ਇਹਨਾਂ ਨੇ ਜਦੋਂ ਪਤਾ ਲੱਗਿਆ ਵੀ ਅੰਮ੍ਰਿਤਪਾਲ ਕਿਸੇ ਤਰੀਕੇ ਨਾਲ ਬਾਹਰ ਨਾ ਆ ਜਾਣ, ਜਦੋਂ ਭਲਕ ਲੱਗੀ ਉਹਦੇ ਉੱਤੇ UAPA ਲਾਇਆ ਗਿਆ। ਜੋ ਗੁਰਪ੍ਰੀਤ ਨਾਂ ਦਾ ਇੱਕ ਸ਼ਖਸ ਆ, ਹਰੀ ਨਾਂ ਦਾ, ਗੁਰਪ੍ਰੀਤ ਹਰੀ ਨਾਂ ਦਾ ਇੱਕ ਸ਼ਖਸ ਆ, ਉਹਦਾ ਹੱਤਿਆ ਦਾ ਕੇਸ ਅੰਮ੍ਰਿਤਪਾਲ ਸਿੰਘ ਤੇ ਲਾ ਦਿੱਤਾ ਜਾਂਦਾ। ਵੀ ਗੱਲ ਹੁਣ ਇੰਨੀ ਕੁ ਆ ਵੀ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ, ਪੰਜਾਬ ਦੇ ਮੁੱਦੇ ਚੱਕੂ, ਪੰਜਾਬ 'ਚ ਸਿੰਘ ਸਾਜੇ ਜਾਣਗੇ, ਨਸ਼ੇ ਤੋਂ ਲੋਕ ਰਹਿਤ ਹੋ ਜਾਣਗੇ। ਇਹ ਨਹੀਂ ਚਾਹੁੰਦੀਆਂ ਸਰਕਾਰਾਂ। ਜੇ ਅੰਮ੍ਰਿਤਪਾਲ ਬਾਹਰ ਆਉਂਦਾ ਕੋਈ ਮਾੜੀ ਗੱਲ ਨਹੀਂ, ਉਹਨੇ ਸਿੰਘ ਸਾਜਣੇ ਆ। ਗੱਲ ਹੁਣ ਇੰਨੀ ਕੁ ਆ, ਜੇ ਆਪਾਂ ਕਿਸੇ ਦੀ ਕਾਪੀ ਕਰਦੇ ਆ, ਕਹਿੰਦੇ ਆ ਵੀ ਸੰਤ ਜਰਨੈਲ ਸਿੰਘ ਬਣਦਾ ਇਹ ਤਾਂ ਜੀ। ਇੱਕ ਦੁਬਈ ਤੋਂ ਆਏ ਸ਼ਖਸ ਨੂੰ ਪਹਿਲਾਂ ਇਹ ਮੰਨ ਕੇ ਚਲੋ ਵੀ ਹੁਣ ਚਲੋ ਉਹਨੇ ਚੋਲਾ ਪਾਲਿਆ, ਕੇਸ ਦਾੜ੍ਹੀ ਆ, ਸਿੱਖ ਬਾਣਾ ਪਾਇਆਗਾ, ਤਾਂ ਆਪਾਂ ਇਹ ਨਹੀਂ ਕਹਿਣਾ ਚਾਹੁੰਦੇ, ਕੋਈ ਵੀ ਇਨਸਾਨ ਆ ਪਾ ਸਕਦਾ ਬਾਣਾ, ਗੁਰੂ ਦੇ ਸਿੰਘ ਬਣ ਸਕਦੇ ਆ। ਜੇ ਉਹ ਵੀ ਤਾਂ ਗੁਰੂ ਦੇ ਸਿੰਘ ਸਾਜਣਾ ਚਾਹੁੰਦਾ, ਪੰਜਾਬ ਦੇ ਵਿੱਚ ਵੀ ਜਿੰਨੇ ਨੌਜਵਾਨ ਆ ਕੇਸਧਾਰੀ ਹੋਣ ਤੇ ਗੁਰੂ ਦਾ ਬਾਣਾ ਪਾਉਣ, ਕੋਈ ਚੰਗੀ ਗੱਲ ਆ ਕਿ ਇਹਦੇ 'ਚ ਕੋਈ ਮਾੜੀ ਗੱਲ ਥੋੜੀ ਆ। ਤਾਂ ਲੋਕਾਂ ਨੂੰ ਹੁਣ ਇਹ ਹੋ ਰਿਹਾ, ਸਰਕਾਰ ਦੇ ਵਿੱਚ ਹੁਣ ਜ਼ਿਆਦੇ ਲੋਕ ਜਿਹੜੇ ਅੱਧੇ ਕੁ ਖਿਲਾਫ ਹੋ ਰਹੇ ਅੰਮ੍ਰਿਤਪਾਲ ਦੇ। ਸਾਡੇ ਜਿਹੜੇ ਸਿੰਘ ਆਗੇ ਉਹਨਾਂ ਨੂੰ ਇੰਤਜ਼ਾਰ ਆ ਵੀ ਅੰਮ੍ਰਿਤਪਾਲ ਕਦੋਂ ਆਊਗਾ। ਸਾਡੇ ਜਿਹੜੇ ਨੌਜਵਾਨ ਆ ਸਿੰਘ, ਉਹਨਾਂ ਨੂੰ ਇੰਤਜ਼ਾਰ ਆ ਅੰਮ੍ਰਿਤਪਾਲ ਕਦੋਂ ਬਾਹਰ ਆਵੇ ਤਾਂ ਕਦੋਂ ਅਸੀਂ ਪੰਜਾਬ ਦੀਆਂ ਮੁੱਦੇ ਚੱਕੀਏ, ਤਾਂ ਪੰਜਾਬ 'ਚ ਸਿੰਘ ਸਾਜੇ ਜਾਣਗੇ, ਪੰਜਾਬ ਨਸ਼ਿਆਂ ਤੋਂ ਰਹਿਤ ਹੋ ਜਾਣਾਗਾ। ਗੱਲ ਹੁਣ ਇੰਨੀ ਕੁ ਆ, ਅੰਮ੍ਰਿਤਪਾਲ ਨੂੰ ਕਿਹਾ ਗਿਆ ਵੀ ਇਹ ਪਹਿਲਾਂ ਮੋਨਾ ਕੋਨਾ ਸੀ ਜੀ, ਦੁਬਈ ਦੇ ਰਹਿਣ ਵਾਲਾ। ਕਈ ਵਾਰੀ ਸਵਾਲ ਉੱਠੇ ਆ। ਜਿਹੜਾ ਗਾਹਾਂ ਡਾਕਟਰ ਅੰਬੇਡਕਰ ਦਾ ਇੱਕ ਬੁੱਤ ਤੋੜਿਆ ਗਿਆ ਸੀ, ਉਹ ਸ਼ਖਸ ਫੜਿਆ ਗਿਆ ਸੀ ਆਕਾਸ਼ਦੀਪ, ਪਤਾ ਨਹੀਂ ਵਿਕਾਸਦੀਪ ਆ, ਤਾਂ ਉਹਦਾ ਵੀ ਅੰਮ੍ਰਿਤਪਾਲ ਤੇ ਦੋਸ਼ ਲਾ ਦਿੱਤਾ ਜਾਂਦਾ। ਕਹਿੰਦੇ ਦੁਬਈ ਚੋਂ ਆਇਆ ਜੀ, ਪਹਿਲਾਂ ਇੱਧਰੋਂ ਗਿਆ ਜਦੋਂ ਇਹ ਮੋਨਾ ਕੋਨਾ ਜੀ, ਉਧਰੋਂ ਆਇਆ ਜਦੋਂ ਕੇਸ ਦਾੜ੍ਹੀ ਰੱਖੀ, ਅੰਮ੍ਰਿਤ ਛਕਿਆ ਨਹੀਂ ਇੱਧਰ ਆ ਕੇ ਵੀ ਉਧਰੋਂ ਅੰਮ੍ਰਿਤ ਛਕ ਕੇ ਆਇਆ। ਵੀ ਉਹੀ ਕੰਮ ਜੋ ਅੰਮ੍ਰਿਤਪਾਲ ਆ ਜਿਹੜੇ, ਇਹ ਵੀ ਦੁਬਈ ਦੇ ਰਹਿਣ ਵਾਲੇ ਆ, ਉਹ ਵੀ ਪਹਿਲਾਂ ਇੱਧਰੋਂ ਗਏ ਸੀ, ਉਧਰੋਂ ਕੇਸ ਦਾੜ੍ਹੀ ਰੱਖੀ, ਇੱਧਰੋਂ ਮੋਨੇ ਘੋਨੇ ਗਏ ਸੀ। ਵੀ ਕਹਿਣ ਦਾ ਮਤਲਬ ਵੀ ਬਾਅਦ 'ਚ ਕੇਸ ਦਾੜ੍ਹੀ ਰੱਖੀ ਆ, ਚੋਲਾ, ਗੁਰੂ ਦਾ ਬਾਣਾ ਬਾਅਦ 'ਚ ਪਾਇਆ।
ਤਾਂ ਗੱਲ ਹੁਣ ਇੰਨੀ ਕੁ ਆ, ਜੇ ਕੋਈ ਬਾਣਾ ਪਾਉਂਦਾ ਗੁਰੂ ਦਾ, ਕੋਈ ਮਾੜੀ ਗੱਲ ਨਹੀਂ, ਤਾਂ ਦੋਸ਼ ਉਹਦਾ ਨਾਲ ਉਹਦੇ ਨਾਲ ਜੋੜਿਆ ਗਿਆ ਅੰਮ੍ਰਿਤਪਾਲ ਨੂੰ, ਵੀ ਚਾਰੇ ਪਾਸੋਂ ਅੰਮ੍ਰਿਤਪਾਲ ਤੇ ਲਾ ਦਿੰਦੇ ਆ ਕੋਈ ਨਾ ਕੋਈ ਦੋਸ਼। ਜਦੋਂ ਇਹਨਾਂ ਨੇ NSA ਲਾਈ ਆ, ਜਿਹਦਾ UAPA ਹਰੀ ਨਾਂ ਦਾ ਇੱਕ ਸ਼ਖਸ ਆ ਜਿਹੜਾ ਉਹਦਾ ਹੱਤਿਆ ਦੇ ਕੇਸ ਲਾਉਂਦੇ ਆ, ਉਦੋਂ ਜਦੋਂ NSA ਲਾਈ ਗਈ ਸੀ, ਉਦੋਂ UAPA ਯਾਦ ਨਹੀਂ ਸੀ। ਸਰਕਾਰ ਨੂੰ ਇਹ ਤਾਂ ਪਤਾ ਹੀ ਹੁੰਦਾ ਵੀ ਇਹਦੇ ਤੇ ਦੋਸ਼ ਹੋਰ ਆ ਭਾਈ, ਕੋਈ ਆਰੋਪੀ ਆ, ਇਹ ਤੇ ਇੰਨੇ ਪਰਚੇ ਆ, ਇਹਦੇ ਤੇ ਹੋਰ ਧਾਰਾ ਲਾਓ ਇਹਦੇ ਤੇ। ਇਹ ਆਪਣੇ ਵੱਲੋਂ ਇਹ ਕਿਉਂ ਆ, ਅੰਮ੍ਰਿਤਪਾਲ ਨੂੰ ਬਸ ਬਾਹਰ ਨਹੀਂ ਆਉਣ ਦਿੱਤਾ ਜਾਂਦਾ। ਗੱਲ ਇਹ ਆ, ਅੰਮ੍ਰਿਤਪਾਲ ਕੋਈ ਮਾੜਾ ਨਹੀਂ ਕਰ ਰਿਹਾ। ਜੇ ਸੰਤ ਜਰਨੈਲ ਸਿੰਘ ਦੇ ਰਾਹ ਤੇ ਚੱਲ ਰਿਹਾ ਤਾਂ ਚੰਗਾ ਕਰੂਗਾ ਉਹ, ਕੋਈ ਮਾੜਾ ਨਹੀਂ ਕਰੂਗਾ। ਤਾਂ ਲੋਕ ਨਾਲ ਉਹਦੇ ਜਿਵੇਂ ਹੁਣ 4,97,000 ਵੋਟ ਉਹਦੇ ਵਿੱਚੋਂ 1,97,000 ਵੋਟ ਤੇ ਜਿੱਤੇ ਆ। ਤਾਂ ਗੱਲ ਹੁਣ ਇੰਨੀ ਕੁ ਆ ਵੀ ਇੰਨੇ ਲੋਕਾਂ ਦਾ ਪਿਆਰ ਸਤਿਕਾਰ ਨਾਲ ਜਿਤਾਇਆ ਗਿਆ, ਤਾਂ ਫਿਰ ਵੀ ਲੋਕ ਉਹ ਜਿਵੇਂ ਜਿੱਤੇ ਹੋਏ ਨੁਮਾਇੰਦੇ ਆ, ਉਹਨਾਂ ਨੂੰ ਇੱਕ ਸਮਾਂ ਹੀ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਸਮਾਂ ਨਹੀਂ ਦੇ ਰਹੇ।